ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਵੀਰ ਵਾਲਾ, ਤੁਹਾਡਾ ਸਵਾਗਤ ਹੈ ਸਾਡੇ ਚੈਨਲ Aman boutique ਦੇ ਉੱਤੇ। ਅੱਜ ਦਿਨ ਹੈਗਾ ਸ਼ਨੀਵਾਰ, ਸਵੇਰ ਦਾ ਟਾਈਮ ਆ ਤੇ ਆਪਣਾ ਤਕਰੀਬਨ ਸਾਢੇ ਸੱਤ ਜਾਂ ਪੌਣੇ ਅੱਠ ਦਾ ਟਾਈਮ ਹੋ ਗਿਆ। ਅੱਜ ਮੈਂ ਕੰਮ ਤੇ ਜਾਣਾ ਨਹੀਂ, ਅੱਜ ਛੁੱਟੀ ਮਾਰੀ ਆ ਮੈਂ, ਤੇ ਕਿਉਂਕਿ ਅੱਜ ਮੈਂ ਆਪਦੇ ਸਹੁਰੇ ਕਨੀ ਜਾਣਾ, ਮੈਂ, ਅਮਨ ਅਤੇ ਮੇਰਾ ਬੇਟਾ ਅਰਮਾਨ। ਅੱਜ ਅਸੀਂ ਸਹੁਰਿਆਂ ਤੋਂ ਅੱਗੇ ਜਾਣਾ ਰਿਸ਼ਤੇਦਾਰੀ ਦੇ ਵਿੱਚ, ਉਹਨਾਂ ਦੇ ਅਖੰਡ ਪਾਠ ਰਖਵਾਇਆ ਹੋਇਆ। ਜਿਵੇਂ ਆਪਣੇ ਉਰੇ ਪਿੰਡਾਂ ਦੇ ਵਿੱਚ ਬੱਚਿਆਂ ਦੀ ਛਟੀ ਨਹੀਂ ਕਰਦੇ ਹੁੰਦੇ ਨਾ, ਉਸ ਤ ਉਸ ਉਹ ਛਟੀ ਅੱਜ। ਅਤੇ ਤੁਸੀਂ ਵੀਡੀਓ ਨਾਲ ਬਣੇ ਰਹੋ, ਅੱਜ ਵਾਲੀ ਵੀਡੀਓ ਬਹੁਤ ਵਧੀਆ ਹੋਣ ਵਾਲੀ ਆ। ਅਤੇ ਅੱਜ ਅਮਨ ਦਾ ਪੇਕਾ ਪਿੰਡ ਤੁਹਾਨੂੰ ਦਿਖਾਵਾਂਗੇ, ਪੇਕੇ ਘਰ ਚੱਲਾਂਗੇ ਅਮਨ ਦੇ। ਮੇਰੇ ਤਾਂ ਵੈਸੇ ਸਹੁਰੇ ਹੋ ਗਏ। ਤੁਸੀਂ ਵੀਡੀਓ ਨੂੰ ਸਕਿੱਪ ਨਾ ਕਰਿਓ, ਵੀਡੀਓ ਨਾਲ ਬਣੇ ਰਹੋ। ਅਤੇ ਜਿਹੜੇ ਭੈਣ ਭਰਾਵਾਂ ਨੇ ਆਪਾਂ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਜ਼ਰੂਰ ਸਬਸਕ੍ਰਾਈਬ ਕਰਿਓ। ਅਤੇ ਇੱਕ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਜਿਵੇਂ ਅਸੀਂ ਕਢਾਈ ਜਾਂ ਸਿਲਾਈ ਵਾਲੀਆਂ ਵੀਡੀਓ ਪਾਉਂਦੇ ਹੁੰਦੇ ਹਾਂ ਨਾ, ਉਸ ਤੋਂ ਇਲਾਵਾ ਜਿਵੇਂ ਆਪਣਾ ਇੱਦਾਂ ਬਲੋਗਿੰਗ ਵਾਲੀਆਂ ਵੀਡੀਓ ਹੁੰਦੀਆਂ ਨੇ ਹੈ ਨਾ, ਕਈ ਵਾਰ ਜਿਵੇਂ ਆਪਾਂ ਰਿਸ਼ਤੇਦਾਰੀ 'ਚ ਜਾਂਦੇ ਹਾਂ ਜਾਂ ਬਾਜ਼ਾਰ ਜਾਂਦੇ ਹਾਂ, ਕਿ ਅਸੀਂ ਇਸ ਤਰ੍ਹਾਂ ਦੀ ਵੀਡੀਓ ਅਪਲੋਡ ਕਰਿਆ ਕਰੀਏ, ਇਸ ਦੇ ਬਾਰੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂ ਕਈ ਵਾਰ ਇਸ ਤਰ੍ਹਾਂ ਦੀ ਵੀਡੀਓ ਵੀ ਪਾਈ ਜਾਂਦੀ ਆ, ਆਪਾਂ ਬਾਹਰ ਅੰਦਰ ਕਿਤੇ ਜਾਣਾ ਹੁੰਦਾ। ਅਤੇ ਤੁਸੀਂ ਬਣੇ ਰਹੋ ਵੀਡੀਓ ਨਾਲ, ਅਤੇ ਅੱਜ ਵਾਲਾ ਸਫ਼ਰ ਬਹੁਤ ਵਧੀਆ ਹੋਣ ਵਾਲਾ ਅਤੇ ਤੁਹਾਨੂੰ ਸਾਰਾ ਦਿਖਾਵਾਂਗੇ। ਅਤੇ ਚਲੋ ਜੀ, ਆਪਾਂ ਚੱਲਦੇ ਹਾਂ।
ਚਾਬੀ ਕੱਢ ਲਈ ਬਾਹਰ?
ਹੁਣ ਆਪਾਂ YouTube ਤੇ ਚੀਜ਼ਾਂ ਵੇਚ ਵੀ ਸਕਦੇ।
ਫੋਨ ਹੀ ਨਾ ਡਿੱਗ ਜੇ।
ਆ ਡੈਰੀ ਪਹਿਲਾਂ ਕਿੰਨੀ ਆ ਰਹੀ ਆ?
ਕੁਛ ਕਰ ਕਰਕੇ ਨਹੀਂ ਬਣਾਈਆਂ, ਕੁਛ ਕਰ ਕਰਕੇ ਬਣਾਉਣੀਆਂ ਨੇ, ਸਾਰੀਆਂ ਅਲੱਗ ਅਲੱਗ ਨੇ। ਚਲੋ।
ਲਓ ਜੀ, ਆ ਗਏ ਆਪਾਂ ਮੇਰੇ ਸਹੁਰੇ ਪਿੰਡ, ਅਮਨ ਦਾ ਪੇਕਾ ਪਿੰਡ, ਪਿੰਡ ਹਾਸਨਪੁਰ ਧੂਰੀ 'ਚ ਪੈਂਦਾ ਇਹ। ਆ ਗਿਆ ਘਰ ਇਹਨਾਂ ਦਾ, ਵੈਸੇ ਖਾਲੀ ਪਿਆ ਕਿਉਂਕਿ ਉਰੋਂ ਅਖੰਡ ਪਾਠ 'ਤੇ ਜਿਹੜੇ 'ਤੇ ਅਸੀਂ ਜਾਣਾ ਉਹ ਅੱਗੇ ਆ, ਹੈਗਾ ਮਤਲਬ ਦੋ ਤਿੰਨ ਕਿਲੋਮੀਟਰ, ਅਤੇ ਉਹ ਥੋੜ੍ਹੀ ਕਾਹਲੀ ਕਰਦੇ ਸੀਗੇ, ਸਾਥੋਂ ਪਹਿਲਾਂ ਪਹਿਲਾਂ ਚਲੇ ਗਏ ਉਹ। ਉਹ ਗੱਡੀ 'ਤੇ ਗਏ, ਗੱਡੀ 'ਤੇ ਗਏ ਨੇ ਆਪਣਾ ਇੱਧਰੋਂ ਨਾਲ ਕਿਸੇ ਨਾਲ ਬਹਿ ਕੇ ਗੁਆਂਢੀਆਂ ਦੇ ਨਾਲ, ਅਤੇ ਅਸੀਂ ਬਾਈਕ 'ਤੇ ਸੀਗੇ, ਅਤੇ ਮੈਂ ਕਿਹਾ ਫਿਰ ਅਸੀਂ ਆਰਾਮ ਨਾਲ ਆ ਜਾਂਗੇ ਵੀ ਤੁਸੀਂ ਚੱਲੋ। ਅਤੇ ਹੁਣ ਉਰੋਂ ਦੋ ਤਿੰਨ ਕਿਲੋਮੀਟਰ ਹੈਗਾ ਅੱਗੇ, ਉਰੇ ਉਹਦੇ ਮੇਰੇ ਆਪਣਾ ਮੇਰੇ ਸਾਲੇ ਦੀ ਸੱਸ ਆਈ ਹੋਈ ਆ ਘਰ ਸਾਂਭਣ ਲਈ, ਉਹ ਚਾਹ ਬਣਾ ਰਹੇ ਨੇ। ਮੈਂ ਕਿਹਾ ਚਲੋ ਚਾਹ ਪੀ ਕੇ ਚੱਲਦੇ ਹਾਂ, ਕਿਉਂ ਠੰਡ ਆ, ਠੰਡ ਦੇ ਵਿੱਚ ਤਾਂ ਚਾਹ ਵਧੀਆ ਹੀ ਲੱਗਦੀ ਆ, ਤੁਹਾਨੂੰ ਵੀ ਪਤਾ ਸਾਰਿਆਂ ਨੂੰ। ਤੁਸੀਂ ਵੀਡੀਓ ਨਾਲ ਬਣੇ ਰਹੋ, ਆਪਾਂ ਚੱਲਦੇ ਹਾਂ ਅੱਗੇ, ਜਿੰਨਾ ਹੋ ਸਕੇ ਉਨਾ ਦਿਖਾਵਾਂਗੇ ਤੁਹਾਨੂੰ।
ਉੱਥੋਂ ਜੇ ਮੁੜਦੀ ਆ ਪਹੀ,
ਹਾਂ, ਉਧਰ ਵੀ ਫਿਰ ਉਹਦੇ ਨਾਲ ਕੀ ਆ ਕੋਸ਼ਿਸ਼ ਕਰਨਾ
ਆਹੀ ਮੁੜਦੀ ਆ, ਆ ਮੁੜਦੀ
ਉਹਨਾਂ ਦੇ ਘਰ ਦੇ ਬਣਾ ਦਿੰਦਾ, ਅੰਦਰ ਭਲੇ ਨਾ ਬਣੇ। ਮੈਂ ਕਿਹਾ ਲਓ ਜੀ, ਉਰੇ ਆਏ ਅਸੀਂ ਪ੍ਰੋਗਰਾਮ ਤੇ। ਇਹ ਹੈਗਾ G T road, G T road, G T road, G T road, G T road. ਮੈਂ ਮੈਂ ਤਾਂ ਉਹ ਇਹਨਾਂ ਨੇ ਅਰਜ਼ੀ ਉਰਜ਼ੀ ਦਿੱਤੀ ਨਹੀਂ ਹੈਗੀ ਇਹਨਾਂ ਦੇ ਸੜਕ ਬਣਾਉਣ ਵਾਸਤੇ, ਅਰਜ਼ੀ ਉਰਜ਼ੀ ਦਿੱਤੀ ਨਹੀਂ, ਫਿਰ ਵੀ ਸੜਕ ਬਣ ਜਾਂਦੀ ਆ।
ਹੈ। ਖੇਤਾਂ ਵਾਲਾ ਪਹਾ ਆ ਗਿਆ ਜੀ ਇਹ,
ਲੇਕਿਨ ਸੜਕ ਬਣਨ ਦੇ ਕਾਬਲ ਆ, ਕਿਉਂਕਿ ਅੱਗੇ ਕਿਸੇ ਹੋਰ ਪਿੰਡ ਵੀ ਜਾਂਦੀ ਹੋਊ ਨਾ ਇਹ।
ਵਾਲੀਆਂ ਨੂੰ ਜਾਂਦੀ ਆ।
ਫੇਰ ਯਾਰ ਉਹ ਸੜਕ ਬਣਨ ਦੇ ਕਾਬਲ ਆ ਨਾ ਜਿਹੜੀ ਚੀਜ਼।
ਪੁਨੀਤ ਕਹਤੇ ਪਵਿੱਤ ਨਾਨਕ ਗੁਰ ਪਿਆਰੇ ਨ ਲਾਗੇ।
ਵਿੱਚ ਮੇਰੀ ਮੇਰੀ ਬਣਾਈ ਥੋੜੀ ਜਿਹੀ ਵੀ ਕਿੱਧਰ ਬਣਾਈ ਹੀਰੋ ਦੀ
ਯਾ ਯਾ ਯਾ।
ਤੇ ਮੈਂ ਬਣਾ ਬਣਾ ਲਾ, ਬਣਾ ਲਾ, ਕਿੱਧਰ ਜਾਈ ਜਾਂਦਾ?
ਬਸ ਕਰੋ।
ਲਓ ਵੀ ਹੁਣ ਅਸੀਂ ਚੱਲ ਰਹੇ ਹਾਂ ਪਿੰਡ ਨੂੰ, ਤਿਆਰੀ ਕਰ ਲਈ। ਵੈਸੇ ਅੱਜ ਵੀਡੀਓ ਬਣਾਉਂਦੇ ਬਣਾਉਂਦੇ ਬਹੁਤ ਲੇਟ ਹੋ ਗਏ, ਕਹਿੰਦਾ ਦੋ ਦਿਨ ਨੇੜੇ ਲੱਗ ਗਿਆ ਟਾਈਮ ਹੈ ਨਾ। ਲਓ ਜੀ, ਅਮਨ ਕਰ ਰਹੇ ਨੇ ਪੈਕਿੰਗ, ਫਿਰ ਚੱਲਦੇ ਹਾਂ ਆਪਾਂ ਪਿੰਡ ਨੂੰ।
ਇਹ ਹੈਗੇ ਨੇ ਤਰਨਪ੍ਰੀਤ ਸਿੰਘ। ਇਹ ਹੈਗੇ ਨੇ ਧਵਨ। ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੈਨੂੰ ਨਹੀਂ ਸਤਿ ਸ੍ਰੀ ਅਕਾਲ ਬੁਲਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲਓ ਜੀ, ਕਰ ਲਏ ਪੈਕ ਲਿਫਾਫੇ ਐਂਡ ਬੈਗ।
ਲੈ ਕੇ ਆਪਾਂ ਕੁਛ ਨਹੀਂ ਆਏ ਸੀ, ਲੈ ਆਪਾਂ ਦੋ ਚੱਲੇ।
ਲਓ ਜੀ, ਆਹ ਘਰ ਆਪਣਾ, ਰਮਾਨ ਸਿੰਘ ਬੈਠੇ ਨੇ, ਰਮਾਨਦੀਪ ਸਿੰਘ। ਹੂੰ
ਇਹ ਵੀ ਪਾ ਲੈਂਦੇ, ਉਹ ਤਾਂ ਵੀ ਚੱਕੀ ਸੀ।
ਉਹ ਖੜਾ ਆਪਣਾ ਮੋਟਰਸਾਈਕਲ।
ਸਾਡਾ ਘਰ ਨਾ ਦਿਖਾਓ, ਐਵੇਂ ਲੀਕ ਕਰ ਦੋਗੇ ਸਾਡੇ ਘਰ ਦਾ ਨਕਸ਼ਾ।
ਕਿਉਂ, ਫਿਰ ਕੀ ਹੋ ਗਿਆ? ਆਏ ਹਾਏ, ਘਰ ਦਾ ਨਕਸ਼ਾ ਅਸੀਂ ਲੀਕ ਨਹੀਂ ਕਰਦੇ ਤੁਹਾਡੇ ਦਾ।
ਭੂਜੀ ਪੂਰੇ ਤਿਆਰ ਹੋਈ ਖੜੇ ਨੇ ਤੇ ਆਪਣਾ ਭੂਆ ਦਾ ਮੁੰਡਾ ਲੱਗਿਆ ਹੋਇਆ ਕ੍ਰਿਕਟ ਖੇਡਣ ਤੇ ਫੁੱਫੜ ਜੀ ਦਾ ਤਾਂ ਪਤਾ ਨਹੀਂ। ਉਹ ਆ ਗਏ, ਚਲੋ ਸ਼ੁਕਰ ਆ ਗਏ। ਓਹੋ, ਹਜੇ ਫੇਰ, ਹਜੇ ਹੋਰ। ਓਹੋ, ਵਿਚਾਰਾ ਬੋਰ ਹੋ ਰਿਹਾ ਸੀ। ਚਲੋ ਟਾਈਮ ਪਾਸ ਕਰਨ ਦੇ ਲਈ ਕ੍ਰਿਕਟ ਖੇਡੀ ਜਾ ਰਹੀ ਹੈ। ਦੇਖੋ ਕਦੋਂ ਜਾਣਗੇ ਉਹ ਵਿਚਾਰੇ ਭੂਜੀ ਫੇਰ ਆਪਣਾ ਸਮਾਨ ਰੱਖਦੇ ਹੋਏ ਵੀ ਅੱਜ ਨਹੀਂ ਇਹ ਜਾਣਗੇ। ਨਾਨੀ ਸਮਝਾਉਂਦੇ ਹੋਏ, ਪੁੱਤ ਵਗ ਜਾ ਚੱਲ, ਬਹੁਤ ਹੋ ਗਿਆ, ਚੱਲ ਬੈਠ। ਉਹ ਬੈਠਾ ਆਈ ਲਈ ਭੂਜੀ। ਹੁਣ ਮੈਨੂੰ ਨਹੀਂ ਲੱਗਦਾ ਅੱਜ ਇਹ ਜਾਣਗੇ।
ਅੱਲਾ ਦਾ ਕੰਮ
ਦੱਸ ਦੋ, ਜਾਓਗੇ?
ਅੱਖ ਨੂੰ ਹੋ ਜਾਊਗਾ।
ਐਨਕਾਂ ਲਾ ਕੇ ਮੇਰੀ ਭੂਆ ਬਾਹਲੀ ਤਿਆਰ ਹੋ ਗਈ।
ਇਹ ਕਾਤੋਂ ਲਈ ਕੱਪੜਿਆਂ ਦੀ ਲੈ ਕੇ ਕੁਛ ਨਹੀਂ ਆਏ।
ਇੱਧਰ ਕੋਈ ਲੈਣਾ ਦੇਣਾ ਨਹੀਂ, ਜਾਓ ਨਾ ਜਾਓ, ਮੈਂ ਤਾਂ ਆਪਦਾ ਕੰਮ ਕਰੂੰ। ਉਹ ਸਾਈਡ ਤੇ ਹੀ ਆ ਬ੍ਰਦਰ, ਲੈ ਪਾਲਾ ਬੋਲ।
ਚਲੋ ਵੀ ਆ ਜਾਓ ਮੈਡਮ।
ਆ ਗਏ, ਆ ਗਏ ਬਾਈ, ਆ ਗਏ, ਹੋ ਜਾਓ ਤਿਆਰ। ਚਾਹ ਤਾਂ ਨਹੀਂ ਪੀਣੀ?
ਚਾਹ ਪੀ ਲਈ ਜੀ ਅਸੀਂ ਨੇ। ਸਤਿ ਸ੍ਰੀ ਅਕਾਲ ਜੀ। ਤੁਹਾਡੀ ਚਾਹ ਨੇ ਸਾਡਾ ਦੁਪਹਿਰਾ ਕਰਾਤਾ।
ਅਸੀਂ ਅਸੀਂ ਕਰਾਇਆ ਕਿ ਤੁਹਾਡੀ ਵੀਡੀਓਜ਼ ਨੇ?
ਹਾਂ, ਨਾ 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 ਨਾ। ਲਓ ਜੀ, ਐਨਕਾਂ ਉਨਕਾਂ ਲਾ ਲਈ ਆਪਾਂ।
ਮੈਨੂੰ ਨਹੀਂ ਲੱਗਦਾ ਇਹ ਅੱਜ ਜਾਣਗੇ।
ਆਊਟ ਹੋ ਗਿਆ। ਚਲੋ ਬਸ ਵੀ ਮੈਚ ਨਿਬੜ ਗਿਆ। ਆ ਜਾਓ।
ਆ ਜਾਓ ਹੁਣ।
ਆ ਜਾਓ, ਆ ਜਾਓ।
ਸ਼ੁਕਰ ਆ ਹੁਣ ਭੂਜੀ ਦੀ ਵਾਰੀ ਆਈ।
ਹੁਣ ਉੱਠਣ ਚੋਂ ਨਹੀਂ ਆ ਰਹੀ ਉਹ।
ਵੀਡੀਓ ਗਵਾ ਗਈ ਭੂਜੀ, ਉਰੋਂ ਮੁੜ ਕੇ ਗਈ ਐ।
Aman boutique ਉੱਠਣ ਚੋਂ ਨਹੀਂ ਆ ਰਹੀ। ਐਨਕਾਂ ਲਾ ਰੱਖੇ ਨੇ ਉਹਨੀਆਂ, ਉਹ ਦੂਜੀਆਂ ਨਿਗਾਹ ਵਾਲੀਆਂ ਐਨਕਾਂ ਲਾਈ ਠੋਕੀ ਬੈਠੀ ਆ।
ਮਾਮਾ ਫੋਨ ਆਇਆ।
ਉਹ ਦੇਖੋ, ਦੇਖੋ, ਤੁਸੀਂ ਦੇਖ ਸਕਦੇ ਹੋ। ਓਏ ਤੂੰ ਮੇਰੇ ਸਿਰ ਸਿਰ ਤੇ ਨਾ ਮਾਰੀ।
ਨਾਨੀ ਫੇਰ ਵਿਦਾ ਕਰਦੀ ਹੋਈ।
ਆ ਆ ਉਹ ਜਿਵੇਂ ਉਹ ਫੈਸ਼ਨ ਫੈਸ਼ਨ ਵਾਲੀਆਂ ਤੁਰਦੀਆਂ ਹੁੰਦੀਆਂ ਨੇ।
ਓਹੋ ਬਾਲ
ਉਹ ਪਿੱਛੇ ਨਾਨੀ ਵੀ ਉਹਦੇ, ਉਹ ਕਿਹੜਾ ਹੁੰਦਾ ਟਰੈਕ ਮਾਡਲਿੰਗ ਵਾਲਾ।
Red carpet.
ਹਾਂ,
ਆਹ ਦੇਖੋ ਪੂਰੇ ਤਿਆਰ ਹੋ ਗਏ। ਇੱਧਰ ਤਾਂ ਵਿਚਾਰੇ ਅੱਕ ਗਏ ਵੀ ਸਵੇਰ ਦਾ ਕਿਹਾ ਹੋਇਆ ਸੀ ਮੈਨੂੰ।
ਮੈਨੂੰ ਰਮਾਨ ਨੂੰ ਇਹ ਆਖਿਆ ਸੀਗਾ ਵੀ ਆਪਾਂ ਅਗਲੇ ਦਿਨ ਚਾਹ ਪੀ ਕੇ ਜਾਵਾਂਗੇ, ਇਹ ਨਹੀਂ ਆਖਿਆ ਸੀ ਵੀ ਕਿਹੜੇ ਟਾਈਮ ਦੀ।
ਮੈਂ ਕਿਹਾ ਸੀ ਫੇਰ
ਕਿਹਾ ਸੀਗਾ ਮੈਂ ਦੁਪਹਿਰ ਦੀ ਆਖਿਆ ਸੀਗਾ।
ਨਹੀਂ ਸਵੇਰ। ਓਹੋ ਹੁਣ ਸ਼ਰੇਆਮ ਕੈਮਰੇ ਤੇ ਹੋ ਗਈ ਲੱਸੀ।
ਨਹੀਂ ਨਹੀਂ, ਮੈਂ ਆਖਿਆ ਸੀਗਾ ਚਾਹ ਪੀ ਕੇ।
ਉਹ ਉਧਰ ਦੇਖੋ ਫੋਨ ਤੇ, ਕੋਈ ਲੈਣਾ ਦੇਣਾ ਨਹੀਂ।
ਚਲੋ ਆਵ ਨਾ, ਆ ਫੜੋ, ਆਹ
ਅਰਮਾਨ ਫੜੀ ਪੁੱਤ।
ਪੁੱਤ ਫੜ। ਲਓ ਜੀ, ਹੌਲੇ ਬੰਦੇ ਨੂੰ ਭਾਰੀ ਚੀਜ਼ ਫੜਾ ਦਈਏ।
ਬਈ ਤੁਹਾਨੂੰ ਅਸੀਂ ਦੱਸ ਦਈਏ, ਇਹ ਖਾਲੀ ਹੱਥ ਆਏ ਸੀਗੇ ਤੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇਹ ਕਿੰਨਾ ਕੁਝ ਲੈ ਕੇ ਜਾ ਰਹੇ ਨੇ।
ਉਹ ਇਹਨਾਂ ਬੋਲ, ਇਹਨਾਂ ਬੋਲ, ਕਿਉਂ ਪੇਕਿਆਂ ਦਾ ਇਹ ਸਾਡਾ ਇਹ ਸਾਡਾ ਸਮਾਨ ਪਹਿਲਾਂ ਦਾ ਉਰੇ ਪਿਆ ਸੀਗਾ।
ਓ
ਸਾਡਾ ਸਮਾਨ ਪਹਿਲਾਂ ਦਾ ਪਿਆ ਸੀ, ਇੱਕ ਦਿਨ ਭੁੱਲ ਗਏ ਸੀ, ਉਹ ਲੈ ਕੇ ਜਾ ਰਹੇ।
ਨਹੀਂ ਜੀ, ਇਹ ਅਸੀਂ ਨੇ ਦਿੱਤਾ ਗਿਆ ਸਾਡਾ ਸਮਾਨ, ਦੇਖ ਲਓ।
ਫੁੱਫੜ ਜੀ, ਤੁਸੀਂ ਇੰਨੇ ਭੁਲੱਕੜ ਹੋ।
ਇਹ ਆਪਦੇ ਗੇੜੇ ਤੋਂ ਬਚਦੇ ਨੇ। ਇਹ ਗੇੜਾ ਲਾ ਕੇ ਇਹਨਾਂ ਨੇ ਦੇ ਕੇ ਆਉਣਾ ਸੀ ਸਮਾਨ, ਅਸੀਂ ਲੈ ਗਏ ਅੱਜ।
ਹਾਂ। ਚਲੋ
ਪਿਛਲੀ ਵਾਰ ਪੀਪਾ ਬੰਨਣ ਨੂੰ ਟਾਈਮ ਲੱਗ ਗਿਆ ਜੀ।
ਚਲੋ ਜਾਓ ਹੁਣ।
ਆਹ ਦੇਖ ਲਓ ਕਿਵੇਂ ਕਰਦੇ ਨੇ।
ਇਹਨਾਂ ਨੂੰ ਦਿਖ ਨਹੀਂ ਰਿਹਾ ਸੀ ਗੱਲ ਉੱਤੇ ਖੜੇ ਨੇ।
ਦਿਖਦਾ ਨਹੀਂ ਗਾਲੀਆਂ ਨੇ। ਚੰਗਾ ਭਾਬੀ।
ਯਾ ਜਾ ਬਾਤੀ ਟੂਟ ਲੈ।
ਫੋਨ ਤੇ ਬਿਜ਼ੀ
ਮੋਟਰਸਾਈਕਲ ਸਟਾਰਟ ਹੋਣ ਵਾਲਾ।
ਵੀਡੀਓ ਬਣਾ ਦੀਦੀ।
ਹਾਂ, ਇੱਕ ਮਿੰਟ ਰਣਜੀਤ, ਹਾਂ ਮੈਂ ਜਾਂਦੀ ਹਾਂ, ਮੈਂ ਕਰਦੀ ਹਾਂ।
ਮੈਂ ਅਜੇ ਹਰੇ ਜ਼ਿਆਦਾ ਕਰਦਾ ਮੈਂ
ਚੱਲ ਚੱਲ, ਬੈਠ ਭਾਈ ਤੂੰ। ਬਸ ਉਦਾਂ ਹੀ ਤੁਰਦੇ ਨੇ। ਚੱਲ ਚੰਗਾ, ਚੱਲ
ਵੀਡੀਓ ਸਹੀ ਬਣਾਉਣੀ ਆ।
ਹੋ ਗਏ ਤਿਆਰ ਕੀ?
ਹਾਂਜੀ ਦੇਖੋ।
ਚੰਗਾ, ਸਤਿ ਸ਼੍ਰੀ ਅਕਾਲ ਜੀ।
ਉਹ ਵਿਚਾਰਾ ਪੂਰਾ ਅੱਕ ਚੁੱਕਿਆ, ਪੂਰੇ ਦਾ ਪੂਰਾ।
ਓਕੇ, ਟਾਟਾ, ਬਾਏ ਬਾਏ।
ਹਾਲ ਤੇ ਬੰਦੇ ਦਾ ਪੂਰਾ ਫਾਇਦਾ ਚੁੱਕਿਆ ਜਾ ਰਿਹਾ ਹੈ ਜੇ।
ਚੱਲ ਪੁੱਤ, ਵਿਚਕਾਰ ਬੈਠ, ਚੱਲ।
ਚੱਲ, ਸਤਿ ਸ਼੍ਰੀ ਅਕਾਲ ਫੁੱਫੜ ਜੀ।
ਆਜੋ ਆਜੋ ਹੁਣ।
ਪਹਿਲਾਂ ਪਹਿਲਾਂ ਤੈਨੂੰ ਆਪਣੀ ਵੀਡੀਓ ਬਣਾਉਂਦੇ ਜਾਂਦੇ ਨੂੰ ਉੱਥੇ ਉੱਤਰ ਕੇ ਮੋਬਾਈਲ ਫੜ ਕੇ ਲੈ ਜਾਂਗੇ, ਜਾਂ ਤੈਨੂੰ ਉੱਥੇ ਆ ਕੇ ਫੜਾਈ, ਤੂੰ ਉੱਥੇ ਮੋੜ ਤੱਕ ਜਾਏਗਾ।
ਠੀਕ ਆ
ਆ ਆ ਦੇਖੀ, ਜਦੋਂ ਰੇ ਤੱਕ ਲੱਗ ਬਸ ਤੂੰ ਉਹਦੀ ਕੱਟ ਲਈ ਜਾਏਗਾ।
ਫਿਰ ਫਾਰਮ ਤੱਕ ਜਾ ਕੇ ਵੀਡੀਓ
ਠੀਕ ਆ, ਇਹ ਵੈਸੇ ਹੀ ਵਲੌਗ ਚ ਬਣ ਰਿਹਾ ਵੀ ਦੋਨੇ ਵੀ।
ਉਹ ਫਿਰ ਉਹਨਾਂ ਨੂੰ ਐ ਲੱਗੂ ਵੀ ਹੈ,
ਕੱਟਣੀ ਪਊ ਇਹ, ਇਹ ਤਾਂ ਸਾਰੀ ਬਣਾਤੀ ਇਹਨੇ।
ਫਿਰ ਕੀ ਹੁੰਦਾ, ਹੀ ਚੜ ਦਾਂਗੇ।
ਹਾਂ,
ਠੀਕ ਆ, ਕੋਈ ਨੀ।
Okay, tata, bye bye.
ਹੁਣੇ ਪੂਰੇ ਤਿਆਰ ਹੋ ਗਏ। ਚਲੋ ਸਤਿ ਸ੍ਰੀ ਅਕਾਲ ਫੁੱਫੜ ਜੀ, ਸਤਿ ਸ੍ਰੀ ਅਕਾਲ ਭੂਜੀ,
ਆ ਤਾਂ ਜਾਓ। ਸਤਿ ਸ਼੍ਰੀ ਅਕਾਲ ਫੁੱਫੜ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਬਾਏ ਬਾਏ।
ਆ ਤੂੰ ਕੀ ਦੇਖਦਾ?
ਬਾਏ ਬਾਏ।
ਚਾਰ ਦਿਨ।
ਫੋਨ ਸੰਭਾਲ ਲਾ। ਚਲੋ ਹੁਣ ਆਪਾਂ ਚੱਲਦੇ ਆਂ ਜੀ।
ਲਓ ਜੀ, ਆ ਗਏ ਆਪਾਂ ਘਰੇ। ਬੀਬੀ ਡੀਕਣ ਲੱਗ ਰਹੀ ਆਪਾਂ ਨੂੰ।
ਉਹ ਲਾਈਏ ਪਹਿਲਾਂ ਅੰਦਰ ਬੇਬੇ।
ਐਂ ਕਿਹਾ ਦੀ ਫੈਕਟਰੀ ਕੋਲੇ ਆ ਗਏ, ਐਂ ਥੋੜੋ ਕਿਹਾ ਸੀ ਵੀ ਘਰੇ ਆ ਗਏ।
ਫਿਰ ਆਏ ਤਾਂ ਮੈਨੂੰ ਪਤਾ ਨਹੀਂ ਸੀ ਤਾਂ ਉਹ ਕਹਿੰਦਾ ਤੇਰੇ ਪਾਪਾ, ਤੇਰੇ ਪਾਪਾ ਕਹਿੰਦਾ ਚਾਬੀ ਲੈ ਜਾ।
ਲਓ ਜੀ, ਆਪਾਂ ਆ ਗਏ ਘਰੇ। ਦਿਨ ਸਾਰਾ ਅੱਜ ਦਾ ਵੀ ਗਿਆ ਕੱਚਾ ਪੱਕੇ।
ਫੈਕਟਰੀ ਉਹ ਤੇ ਚੱਲ ਲਵੇ।